ਹਾਦਸਾ ਵਾਪਰਿਆ ਚੰਡੀਗੜ੍ਹ Flyover ਦੇ ਉੱਤੇ। ਇੱਕ ਤੋਂ ਬਾਅਦ ਇੱਕ ਕਈ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਆਖਿਰਕਾਰ ਕਈ ਗੱਡੀਆਂ ਦੇ ਏਅਰ ਬੈਗ ਤੱਕ ਵੀ ਖੁੱਲ ਚੁੱਕੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਇਹ ਹਾਦਸਾ ਵਾਪਰਿਆ ਤੇ ਇਸ ਦਰਮਿਆਨ ਜੋ ਹੈ ਕਈ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ। ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਆਖਿਰਕਾਰ ਇਹ ਗਲਤੀ ਕਿਸ ਦੀ ਹੈ, ਇਹ ਪੁਲਿਸ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਖਰੜ ਦੇ ਨਜ਼ਦੀਕੀ ਇਹ ਹਾਦਸਾ ਇਹ ਵਾਪਰਿਆ ਚੰਡੀਗੜ੍ਹ Flyover ਦੇ ਉੱਤੇ ਕਿ ਇੱਕ ਗੱਡੀ ਪੂਰੀ ਤਰ੍ਹਾਂ ਚਕਨਾਚੂਰ ਹੋਈ ਪਈ ਹੈ ਤੇ ਉਸ ਗੱਡੀ ਦੇ ਪਿੱਛੇ ਇੱਕ ਤੋਂ ਬਾਅਦ ਇੱਕ ਕਈ ਗੱਡੀਆਂ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਅਧਿਕਾਰੀ ਜਿਹੜੇ ਆ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਪਰ ਇਸ ਹਾਦਸੇ ਦੇ ਵਿੱਚ ਜਾਨੀ ਅਤੇ ਨੁਕਸਾਨ ਦਾ ਜੋ ਹੈ ਬਚਾ ਰਿਹਾ, ਪਰ ਮਾਲੀ ਨੁਕਸਾਨ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਕਿ ਕਈ ਗੱਡੀਆਂ ਦੇ ਅਗਲੇ ਹਿੱਸੇ ਤਾਂ ਪੂਰੀ ਤਰ੍ਹਾਂ ਨੁਕਸਾਨੇ ਗਏ ਨੇ, ਇੱਥੋਂ ਤੱਕ ਕਿ ਕਈ ਗੱਡੀਆਂ ਦੇ ਏਅਰ ਬੈਗ ਤੱਕ ਵੀ ਖੁੱਲ ਚੁੱਕੇ ਨੇ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜੋ ਹੈ ਗੱਡੀ ਦੇ ਵਿੱਚ ਸਵਾਰ ਸਵਾਰੀਆਂ ਦੀ ਜਾਨ ਬਚਾ ਲਈ ਜਾਂਦੀ ਹੈ। ਮੌਕੇ ਦੇ ਉੱਤੇ ਗਾਹ ਪੈ ਜਾਂਦਾ ਹੈ। ਪੁਲਿਸ ਅਧਿਕਾਰੀ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਸਾਰੀ ਜਾਂਚ ਪੜਤਾਲ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਆਖਿਰਕਾਰ ਇਹ ਹਾਦਸਾ ਕਿਵੇਂ ਵਾਪਰਿਆ? ਪੰਜ ਤੋਂ ਛੇ ਗੱਡੀਆਂ ਦੀ ਇਹ ਭਿਆਨਕ ਟੱਕਰ ਹੁੰਦੀ ਹੈ, ਇਹ ਪੁਲਿਸ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਇੱਕ ਪਾਸੇ ਇਹ ਗੱਡੀਆਂ ਦੀ ਟੱਕਰ ਤੇ ਦੂਜੇ ਪਾਸੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਪੰਜ ਤੋਂ ਛੇ ਦੇ ਕਰੀਬ ਇਹ ਗੱਡੀਆਂ ਜਿਹੜੀਆਂ ਨੇ ਟਕਰਾਈਆਂ ਨੇ। ਮੌਕੇ ਦੇ ਉੱਤੇ ਜੋ ਹੈ ਲੋਕ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਜੋ ਹੈ ਮੁਸਤੈਦੀ ਵਰਤਦੇ ਹੋਏ ਪੁਲਿਸ ਅਧਿਕਾਰੀਆਂ ਦੀ ਮਦਦ ਦੇ ਨਾਲ ਗੱਡੀ ਦੇ ਵਿੱਚ ਸਵਾਰ ਇਹਨਾਂ ਲੋਕਾਂ ਨੂੰ ਜੋ ਹੈ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਇੱਥੋਂ ਤੱਕ ਕਿ ਇਹ ਹਾਦਸਾ ਵੀ ਇੰਨਾ ਜ਼ਿਆਦਾ ਭਿਆਨਕ ਸੀ ਕਿ ਆਖਿਰਕਾਰ ਗੱਡੀ ਦੇ ਏਅਰ ਬੈਗ ਵੀ ਖੁੱਲ ਜਾਂਦੇ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖਰੜ ਵਿਖੇ ਇਹ ਹਾਦਸਾ ਵਾਪਰਿਆ, ਜਿੱਥੇ ਕਿ ਚੰਡੀਗੜ੍ਹ Flyover ਦੇ ਉੱਤੇ ਪੰਜ ਤੋਂ ਛੇ ਦੇ ਕਰੀਬ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ।
ਬੜੇ ਮੌਕੇ ਤੇ ਗਵਾਹ ਹੈ।
और मेरे को इस साइड से आके मारा।
ਉਹ ਜਗ੍ਹਾ।
तो फिर इन्होंने आपको निकाला, इन्होंने आके निकाला?
हाँ, तीन चार लड़के थे।
ਇਹ ਹੈਲਪ ਕਰ ਰਹੇ ਸੀ ਯਾਰ।
ਸਾਰੇ ਸਾਰੇ ਸਾਰੇ
ਸਰ, ਇਹ ਲਾਲ ਗੱਡੀ ਨਾਲ ਕੁਝ ਹੋਇਆ ਇਹਨਾਂ ਦਾ, ਆਹ ਅੜੀ ਯਾਰ, ਇਧਰੋਂ ਲਾਲ ਗੱਡੀ।
ਇਹ ਸਾਨੂੰ ਪਤਾ ਨਹੀਂ, ਅਸੀਂ ਅੱਗੇ ਗਏ ਨਹੀਂ। ਅੱਛਾ, ਆ ਇੱਧਰ ਆੜੀ ਆ।
ਲਾਲ ਗੱਡੀ ਤੇ ਇਹੀ ਵੱਜੀ ਹੈ।
ਅੱਛਾ, ਦੋ ਵੱਜੀਆਂ ਆ, ਟਰੱਕ ਨਾਲ ਥੋੜਾ ਇੱਧਰ ਉੱਧਰ ਹੋਇਆ।
ਆਹ ਲਾਲ ਗੱਡੀ ਮੋੜੀ ਹੈ।
ਅੱਛਾ ਅੱਛਾ ਅੱਛਾ, ਉਹਨੀ ਮੋੜਨੀ ਦੇ ਨਾਲ ਵੱਜੀ ਇਹਦਾ, ਉਹ ਪਲਟ ਗਈ।
ਜਿਹੜੀ ਲਾਲ ਪਲਟੀ ਹੈ।
ਹਾਂਜੀ।
ਇਹ ਲਾਲ ਚ ਵੱਜੀ, ਪਤਾ ਹੀ ਨਹੀਂ ਲੱਗਿਆ। ਚਲੋ।
ਆ ਆ ਗੱਡੀ ਨੇ ਕਾਫੀ ਨੁਕਸਾਨ ਕਰਨਾ ਇਹਦਾ। ਕੁਦਰਤੀ ਚਲੋ ਬੰਦਿਆਂ ਦਾ ਨੁਕਸਾਨ ਨਹੀਂ ਹੋਇਆ, ਬੰਦੇ ਬਚ ਗਏ। ਓਵਰ ਸਪੀਡ ਕਰਕੇ ਗੱਡੀਆਂ ਦਾ ਇੰਨਾ ਕੁ ਨੁਕਸਾਨ ਹੋਇਆ ਇੱਥੇ ਕਿ ਬੰਦਿਆਂ ਦਾ ਮਤਲਬ ਬੰਦੇ ਬਚ ਗਏ।
ਤੁਸੀਂ ਜਾ ਕਿਹੜੀ ਜਗ੍ਹਾ ਤੋਂ ਕਿੱਧਰ ਰਹੇ ਸੀਗੇ ਇਸ ਟਾਈਮ?
मैं नोएडा से आ रहा था।
ਤੇ ਕੀ ਇਸ਼ੂ ਕੀ ਹੋਇਆ, ਕਿੱਦਾਂ ਹੋਈ ਗੱਡੀਆਂ ਦਾ ਇੰਸੀਡੈਂਟ?
बस सीधे आ रहे आ रहे थे और गाड़ी साइड से आई, वो शायद पहले आप जैसे देख रहे हो, वो ट्रक से बजी, फिर वो मेरे आगे कंडक्टर वाली साइड से बजी। जैसे वो बजी, फिर मैं डिवाइडर है ना, गाड़ी बजी।
ਹੂੰ।
ये फिर हम उसके बाद बजी।
नहीं नहीं, आप आप मतलब पहले जैसे आप आ रहे थे, गाड़ी आगे थी आपके कोई?
ट्रैफिक हो गया। नहीं, आगे मेरी कोई गाड़ी।
आपके पीछे से आई है गाड़ी?
मेरे साइड से आई।
अच्छा।
साइड से बज के आई है किसी।
और आपकी गाड़ी पलट गई?
मेरी गाड़ी से ये बजा, फिर मेरी गाड़ी गाड़ी थोड़ी इस साइड आई तो इस साइड इसमें आगे आके पलटी।
ਅੱਛਾ, ਤੇ ਦੁਬਾਰਾ ਮਤਲਬ ਤੁਹਾਡੇ ਕੋਈ ਸੱਟ ਪੇਟ ਤਾਂ ਨਹੀਂ?
ਕਰਨਾ ਕਰ ਲੋ ਜਿੰਨੀ ਕਰਨਾ।
हाँ, लगी नहीं की, बच बचाव हो।
ਤੇ ਤੁਹਾਡੇ ਬੈਕ ਤੇ ਵੀ ਲੱਗੀ ਗੱਡੀ ਆ ਕੇ ਕੋਈ?
नहीं, बैक पे आके।
ਜਾਂ ਫਰੰਟ ਤੇ?
नहीं, फ्रंट।
ਫਿਰ ਜਿਹੜੀ ਅੱਗੇ ਗੱਡੀਆਂ ਖੜੀਆਂ ਜਾਂ ਪਿੱਛੇ ਗੱਡੀਆਂ, ਉਹਨਾਂ ਨਾਲ ਕੀ ਇੰਸੀਡੈਂਟ ਹੋਇਆ?
ट्रैफिक जाम हो गया ना, तो फिर वो पीछे से आ रही होंगी तो तब बजी वो गाड़ी। मेरे मेरे साथ नहीं बजी, मेरे साथ वो साइड से बजी गाड़ी, फिर वो जो आगे खड़ी।
ਮਤਲਬ ਜਦੋਂ ਤੁਹਾਡੀ ਗੱਡੀ ਪਲਟੀ, ਉਸ ਤੋਂ ਬਾਅਦ ਜਿਹੜੀਆਂ ਲੱਗੀਆਂ, ਉਹ ਬਾਅਦ ਵਾਲੀਆਂ ਪਿੱਛੇ ਵਾਲੀਆਂ?
वो बात पीछे लगी, मेरे साथ नहीं लगी।
ਸਾਹਿਲ।
ਕੀ ਇਸ਼ੂ ਹੋਇਆ ਬਾਈ ਜੀ ਗੱਡੀਆਂ ਦਾ?
ਭਾਜੀ, ਗੱਡੀ ਮੈਂ ਜਦੋਂ ਆ ਰਿਹਾ ਸੀਗਾ, ਮੇਰੇ ਸਾਹਮਣੇ ਲਾਲ ਜੀ ਗੱਡੀ ਪਲਟੀ ਹੋਈ ਸੀਗੀ ਤੇ ਮੈਂ ਦੇਖ ਕੇ ਮੈਂ ਗੱਡੀ ਸਾਈਡ ਲਾ ਕੇ ਮੈਂ ਬੰਦੇ ਨੂੰ ਉਤਾਰਿਆ। ਇੱਕ ਲੇਡੀ ਸੀਗੀ, ਬੰਦਾ ਸੀਗਾ। ਮੈਂ ਬੰਦੇ ਨੂੰ ਉਤਾਰ ਕੇ ਤੇ ਆਹੀ ਗੱਲਬਾਤ ਕਰ ਰਹੀ, ਠੀਕ ਹੋ, ਪਾਣੀ ਪੂਣੀ ਪੁੱਛਿਆ ਉਹਨਾਂ ਨੂੰ। ਪਾਣੀ ਪਾਣੀ ਪੁੱਛਣੇ ਬਾਅਦ ਜਿੱਦਾਂ ਦਸ ਸੱਤ ਅੱਠ ਮਿੰਟ ਚ ਸੱਤ ਅੱਠ ਮਿੰਟ ਵਿੱਚ ਇਹ ਪਿੱਛੋਂ ਆਇਆ ਬੰਦਾ ਤੇਜ਼ਪੁਰੀ, ਇਹਨੇ ਗੱਡੀ ਪਿੱਛੋਂ ਠੋਕਤੀ ਹੈ। ਡਿਜ਼ਾਇਰ ਪੂਰੀ ਪਿੱਛੋਂ ਲੋਸ ਕਰਤੀ ਹੈ, ਟਾਇਰ ਫਟ ਗਏ ਪਿਛਲੇ। ਕੋਈ ਟੋਟਲ ਜੇ ਗੱਡੀ ਨਾ ਹੁੰਦੀ ਡਿਜ਼ਾਇਰ ਤੇ ਤਿੰਨ ਬੰਦੇ, ਇੱਕ ਲੇਡੀ, ਲਾਲ ਗੱਡੀ ਵਾਲਾ ਮਾਲਿਕ ਲੇਡੀ ਸੀਗੀ, ਨਾਲ ਇੱਕ ਬੰਦਾ ਸੀਗਾ, ਮੈਂ ਸੀਗਾ, ਤਿੰਨ ਬੰਦੇ ਹੋਰ ਸੀਗੇ, ਸਾਰੇ ਉਡਾ ਦੇਣੇ।
ਤੁਹਾਡੀ ਤੁਹਾਡੀ ਗੱਡੀ ਸੀ?
ਮੇਰੀ ਡਿਜ਼ਾਇਰ ਸੀ।
ਲਾਲ ਗੱਡੀ ਵਾਲਾ ਕਿੱਥੇ?
ਲਾਲ ਗੱਡੀ ਉਹ ਖੜੇ ਆ ਉਧਰ।
ਇਹ ਗੱਡੀ ਕਦੇ ਨਾਲ ਪਲਟੀ ਹੈ?
ਗੱਡੀ ਉਹ ਉਹ ਅੱਗੇ ਕੋਈ ਨੂੰ ਮਾਰ ਕੇ ਗਿਆ ਕੋਈ, ਉਹ ਅੱਗੇ ਹੋਂਡਾ ਸਿਟੀ ਗੱਡੀ ਆ ਕੇ ਕੋਈ ਉਹ ਨਿਕਲ ਗਿਆ ਜਾਂ ਅੱਗੇ ਖੜਾ ਹੈ ਉਹ ਅੱਗੇ ਹੋਂਡਾ ਸਿਟੀ।
ਮਤਲਬ ਤੁਹਾਡਾ ਮਤਲਬ ਵੀ ਗੱਡੀ ਪਲਟੀ ਹੋਈ ਸੀ, ਤੁਸੀਂ ਪਿੱਛੋਂ ਆਏ ਤੇ ਤਾਂ ਤੁਹਾਡੀ ਵਿੱਚ ਵੱਜੀ?
ਪਲਟੀ ਹੋਈ ਸੀ ਪਹਿਲੇ।
ਸਰ, ਇਹ ਦੋਨੇ ਕੇਸ ਅਲੱਗ-ਅਲੱਗ ਆ ਜੀ।
ਹਾਂ।
ਹਾਂ।
ਦੋਨੇ ਕੇਸ ਅਲੱਗ-ਅਲੱਗ ਆ। ਪਹਿਲਾਂ ਉਹ ਜਿਹੜੀ ਗੱਡੀ ਅੱਗੇ ਕਹਿੰਦੇ ਪਲਟੀ ਹੋਈ ਆ, ਉਹਨੂੰ ਟਰੱਕ ਵਾਲੇ ਨੇ ਟੱਕਰ ਮਾਰੀ ਆ ਜੀ, ਜੋ ਅਸੀਂ ਦੇਖਿਆ।
ਉਹਨੂੰ ਟਰੱਕ ਵਾਲੇ ਨੇ ਟੱਕਰ ਮਾਰੀ ਹੈ ਜਿਹੜੀ ਅੱਗੇ ਗੱਡੀ ਆ।
ਹੂੰ
ਜਦੋਂ ਟਰੱਕ ਵਾਲੇ ਤੇ ਉਹਨੇ ਟਰੱਕ ਵਾਲੇ ਤੋਂ ਬਚਣ ਦੇ ਚੱਕਰ 'ਚ ਜੋ ਬ੍ਰੇਕ ਮਾਰੀ ਜੋ ਕਰੀ, ਉਹਦੇ ਮਗਰ ਇੱਕ ਗੱਡੀ ਟੱਚ ਹੋਈ ਆ।
ਹੂੰ
ਬਾਅਦ 'ਚ ਇਹ ਬਾਈ ਹੁਣੀ ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਖੜੇ ਸੀ, ਮਗਰ ਇਹ ਸੈਂਟਰ ਵਾਲੇ ਨੇ ਲਿਆ ਕੇ ਮਾਰਦੇ। ਦੋਨੇ ਕੇਸ ਅਲੱਗ-ਅਲੱਗ ਆਏ।
ਹਾਂਜੀ,
ਮਤਲਬ ਟੋਟਲ ਜਿਹੜੀਆਂ ਚਾਰੇ ਗੱਡੀਆਂ ਵੱਜੀਆਂ, ਇਹ ਗੱਡੀ ਇੱਕ ਤੋਂ ਬਾਅਦ ਇਹ ਸਾਰੀਆਂ ਹੋਈਆਂ?
ਇੱਕ ਤੋਂ ਬਾਅਦ ਵੱਜੀ। ਹਾਂ, ਜਿਹੜਾ ਟਰੱਕ ਵਾਲੇ ਸੀ ਉਹ ਆਪਦਾ ਨਿਕਲ ਗਿਆ, ਛੋਟੀ ਗੱਡੀ ਵਾਲੇ ਨੇ ਬਚਾਅ ਕਰਨਾ ਹੁੰਦਾ।
ਇੱਕ ਤੋਂ ਬਾਅਦ ਵੱਜੀਆਂ, ਉਹ ਤਾਂ ਨਿਕਲ ਗਏ। ਨਹੀਂ ਪਤਾ ਨਹੀਂ ਟਰੱਕ ਸੀ, ਪਤਾ ਨਹੀਂ ਕਿਹੜੀ ਚੀਜ਼।
ਨਹੀਂ ਨਹੀਂ, ਟਰੱਕ ਸੀਗਾ ਜੀ ਉਹ, ਹਾਂ ਟਰੱਕ।
ਤੁਸੀਂ ਮੌਕੇ ਤੇ ਸੀਗੇ?
ਮੈਂ ਮਗਰ ਸੀਗਾ ਮੌਕੇ ਤੇ, ਜਦੋਂ ਉਹਨਾਂ ਦੇ ਆਇਆ ਉਦੋਂ ਉੱਥੇ ਦੋ ਟਰੱਕ ਸੀਗੇ, ਇੱਕ ਇਹ ਅੱਗੇ ਪਿੱਛੇ ਸੀ। ਉਹ ਆਪਦੇ ਟਰੱਕ ਤੋਂ ਨਿਕਲਣ ਲੱਗਾ ਸੀਗਾ ਤੇ ਉਹਨੇ ਇੱਧਰ ਨੂੰ ਕਰਤਾ, ਇੱਧਰੋਂ ਇਹ ਆਪਦੀ ਜਾਨ ਬਚਾਉਂਦਾ ਮਗਰ ਸੀਗੇ।
ਅਸੀਂ ਵੀ ਤੁਹਾਡੇ ਮਗਰੇ ਸੀ, ਅਸੀਂ ਵੀ ਤੁਹਾਡੇ ਮਗਰੇ ਸੀ ਜਦ ਤੁਸੀਂ ਉਹ ਗੱਲ ਕਰਦੇ ਨਾ ਟਰੱਕ
ਹਾਂ ਹਾਂਜੀ,
ਤੇ ਜਿਹੜੀ ਜਿਹੜੀ ਐਸਐਸਐਫ ਦੀ ਗੱਡੀ ਕਿੰਨੇ ਟਾਈਮ ਬਾਅਦ ਆ ਗਈ?
ਉਦੋਂ ਨਹੀਂ ਸੀਗਾ ਜੀ ਮੈਂ, ਉਦੋਂ ਤਾਂ ਅਸੀਂ ਆਹ ਦੋ ਬੰਦਿਆਂ ਨੂੰ ਇਹ ਉਹਨਾਂ ਨੂੰ
ਆ।
ਇਹ ਐਸਐਸਐਫ ਦੀ ਗੱਡੀ ਕਿੰਨੇ ਟਾਈਮ ਬਾਅਦ ਆ ਗਈ ਸੀ?
ਇਹ ਲਾਲ ਲੋਕ ਹੀ ਅੱਧਾ ਘੰਟਾ ਹੋ ਗਿਆ।
ਜੇ ਅਸੀਂ
ਕਿਆ ਮਸਲਾ ਕਿਆ ਹੋਇਆ?
ਇਹ ਨਹੀਂ, ਇੱਥੇ ਗੱਡੀਆਂ ਓਵਰ ਸਪੀਡ ਦੇ ਵਿੱਚ ਮੰਨ ਲਓ ਆ ਆ ਰਹੀਆਂ ਸੀ ਗੱਡੀਆਂ। ਜਿਹੜੀ ਆ ਲਾਲ ਗੱਡੀ ਇਹ ਪਲਟੀ ਆ। ਮੌਕੇ ਤੇ ਸਾਡੀ ਹੋਰ ਟੀਮ ਵੀ ਇੱਕ ਸੌ ਬਾਰਾਂ ਵਾਲੀ ਪਹੁੰਚ ਗਈ, ਜਿਹੜੇ ਭਗਵੰਤ ਮਾਨ ਨੇ ਨਵੀਆਂ ਗੱਡੀਆਂ ਦਿੱਤੀਆਂ। ਮੌਕੇ ਤੇ ਆ ਕੇ ਸਾਰਿਆਂ ਨੇ ਦੇਖਿਆ ਵੀ ਜਿਹੜੇ ਬੰਦਿਆਂ ਦੇ ਸੱਟਾਂ ਸੁੱਟਾਂ ਲੱਗੀਆਂ ਸੀ ਉਹ ਹਸਪੀਟਲ ਪਹੁੰਚਾਤੇ। ਜਿਹੜੇ ਜਿੰਨੇ ਵੀ ਜ਼ਿਆਦਾ ਕੋਈ ਸੀਰੀਅਸ ਤਾਂ ਨਹੀਂ ਹੈਗਾ, ਜ਼ਿਆਦਾ ਨੋਰਮਲੀ ਆ ਹਰ ਬੰਦਾ। ਗੱਡੀਆਂ ਦਾ ਤਾਂ ਜ਼ਿਆਦਾ ਨੁਕਸਾਨ ਹੋਇਆ ਇੱਥੇ। ਜਿਹੜੀਆਂ ਗੱਡੀਆਂ ਉੱਪਰ ਪੁਲ ਤੇ ਚੜ੍ਹਦੀਆਂ ਉਹ ਜ਼ਿਆਦਾ ਸਪੀਡ ਤੇ ਗੱਡੀਆਂ ਹੁੰਦੀਆਂ, ਇਹ ਓਵਰ ਸਪੀਡ ਕਰਕੇ ਗੱਡੀਆਂ ਵੱਜੀਆਂ ਸਾਰੀਆਂ।
ਹੂੰ
ਜਿਹੜਾ ਇਹ ਗੱਡੀ ਨੂੰ ਗੱਡੀਆਂ 'ਚ ਚਾਰ ਪੰਜ ਓਵਰ ਸਪੀਡ ਨਾਲ ਵੱਜੀਆਂ, ਜ਼ਿਆਦਾ ਨੁਕਸਾਨ ਹੋਇਆ ਗੱਡੀਆਂ ਦਾ। ਮੌਕੇ ਦੇ ਉੱਤੇ ਜਿਹੜੀ ਪੁਲਿਸ ਆ ਉਹ ਉਹ ਪਹੁੰਚ ਗਏ ਇੱਥੇ ਇੱਕ ਸੌ ਬਾਰਾਂ, ਸਾਰਿਆਂ ਨੂੰ ਹਸਪੀਟਲ ਪਹੁੰਚਾਤਾ ਜੀ।
ਸਾਰੇ ਸਾਰਿਆਂ ਨੂੰ ਹਸਪਤਾਲ ਪਹੁੰਚਾਤਾ? ਮੇਨ ਮੇਨ ਗਲਤੀ ਕਿਹਦੀ ਹੈ?
ਗਲਤੀ ਤਾਂ ਹੁਣ ਸਵੇਰੇ ਪਤਾ ਲੱਗੂਗਾ ਜਦ ਅਸੀਂ ਉਹਨਾਂ ਦੇ ਬਿਆਨ ਲਵਾਂਗੇ ਜੀ, ਬਿਆਨਾਂ ਦੇ ਉੱਤੋਂ ਪਤਾ ਲੱਗੂ। ਹੁਣ ਤਾਂ ਲੋਕ ਹੀ ਲੜੀ ਜਾਂਦੇ ਇੱਥੇ ਆਪਸ ਵਿੱਚ, ਸਾਡੀ ਨਹੀਂ ਲੋਕ ਲੜਦੇ, ਸਾਡੀ ਨਹੀਂ ਗਲਤੀ ਗੱਡੀ ਦੀ, ਤੁਹਾਡੀ ਗਲਤੀ ਆ।
ਲੜ ਕਿਉਂ ਲੋਕ ਕਿਉਂ ਲੜ ਰਹੇ?
ਅਸੀਂ ਉਹਨਾਂ ਨੂੰ ਸਮਝਾ ਰਹੇ ਵੀ ਤੁਸੀਂ ਜਾਓ, ਸਵੇਰੇ ਦੇਖਾਂਗੇ, ਬਿਆਨਾਂ ਦੇ ਉੱਤੇ ਦੇਖਾਂਗੇ ਕਿਹਦੀ ਗਲਤੀ ਆ, ਸਵੇਰੇ ਦੇਖਾਂਗੇ।
ਤੁਸੀਂ ਜਾ ਕਿਹੜੀ